Hello ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਰਾਜੀ ਖੁਸ਼ੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ ਤੇ ਫਰਾਈਡੇ ਦਾ ਦਿਨ ਅੱਜ। ਟਾਈਮ ਹੋ ਗਿਆ ਗਿਆਰਾਂ ਵੱਜਣੇ ਵਾਲੇ ਆ। ਅਸੀਂ ਹੁਣ ਚੱਲੇ ਆ ਜੀ ਮਾਮਾ ਜੀ ਦਾ ਅੱਜ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਭੋਗ ਸੀਗਾ, ਭੋਗ ਆ, ਅੰਤਿਮ ਅਰਦਾਸ ਅੱਜ ਆ ਤੇ ਅਸੀਂ ਹੁਣ ਚੱਲੇ ਆ। ਤੇ ਕਿਉਂਕਿ ਜਾ ਜਾਣਾ ਤਾਂ ਅਸੀਂ ਜਲਦੀ ਸੀਗਾ, ਸਹਿਜ ਦੇ ਪਾਪਾ ਨੂੰ ਗੇੜਾ ਆ ਗਿਆ ਸੀਗਾ, ਉਹ ਦੂਜੀ ਗੱਡੀ ਭੇਜਣੀ ਸੀਗੀ ਸਹਿਜ ਦੇ ਪਾਪਾ, ਤਾਂ ਕਰਕੇ ਫਿਰ ਚਲੇ ਗਏ ਸੀਗੇ ਖੰਨੇ ਨੂੰ। ਤੇ ਬਾਕੀ ਜੀ ਆਪਾਂ ਆਪਣੇ ਕੰਮ ਕਾਰ ਸਾਰੇ ਕਰ ਲਏ ਸੀਗੇ, ਨਿਬੇੜ ਲਏ ਸੀਗੇ ਤੇ ਇੱਧਰ ਵੀ ਆਪਾਂ ਸਾਰੇ ਕੰਮ ਕਾਰ ਨਿਬੇੜ ਕੇ ਚੱਲੇ ਹਾਂ। ਪਾਣੀ ਦੀ ਬੋਤਲ ਕੱਢ ਲਵਾਂ ਮੈਂ, ਕਿਉਂਕਿ ਆਪਣਾ ਪਾਣੀ ਨਾਲੇ ਲੈ ਕੇ ਜਾਊਂਗੀ। ਮੈਂ ਬਰਫ਼ ਜਮਾ ਲਈ ਸੀ ਕਿਉਂਕਿ ਉਹਦੇ ਹੁਣੇ ਪਿਘਲ ਜਾਣੀ ਆ। ਤੇ ਕੱਪੜੇ ਵਗੈਰਾ ਆਪਾਂ ਆਹ ਦੇਖੋ ਧੋ ਕੇ ਚੱਲੇ ਆ। ਆ ਇੱਧਰ ਸ਼ਾਮਾਂ 'ਚ ਕਰ ਦੋ ਸਟੈਂਡ ਨੂੰ। ਆ ਫੜ ਆਹ ਪਾਣੀ ਦੀ ਬੋਤਲ, ਅਬੇ ਆ ਫੜੀ ਪਾਣੀ ਦੀ ਬੋਤਲ ਪੁੱਤ।
ਮੈਂ ਚੱਕ ਲਈ, ਮੈਂ ਭਰ ਲਈ।
ਨਾ, ਮੈਂ ਤਾਂ ਆਪਣੀ ਆਪਣੀ ਰੱਖੂੰਗੀ।
ਬਿੱਟੂ ਨਾਲ ਪਾਣੀ ਪਾਤਾ ਓਏ।
ਮੈਂ ਆਪਣੀ ਬੋਤਲ ਹਾਂ
ਮੈਂ ਰੱਖਦੀ ਮੰਮਾ ਆ ਜੰਮੀ ਇੱਕ ਆਪਣੀ ਬੋਤਲ
ਲੈ ਇਹਨਾਂ ਨੂੰ ਅੰਦਰੇ ਕਰ ਨਹੀਂ ਕੱਪੜਿਆਂ ਨੂੰ।
ਕਰ ਦੋ, ਪਤਾ ਨਹੀਂ ਹੈਗਾ ਨਹੀਂ ਇੰਨੀ ਧੁੱਪ ਹੈਗੀ ਆ।
ਇੱਕ ਮਿੰਟ ਜੀ, ਮੈਂ ਕੱਪੜੇ ਅੰਦਰੇ ਕਰ ਦਵਾਂ। ਮਿਲੋ ਜੀ ਅਭੀ ਸਹਿਜ ਨੂੰ। ਇਹ ਅੱਜ ਸਕੂਲ ਨਹੀਂ ਗਏ ਸੀ, ਕਹਿੰਦੇ ਨਾਲ ਜਾਣਾ, ਤੁਸੀਂ ਲੇਟ ਹੋ ਜਾਣਾ ਮੰਮਾ, ਤੁਸੀਂ ਘਰ ਲੇਟ ਆਉਂਗੇ, ਤਾਂ ਕਰਕੇ ਕਹਿੰਦਾ ਅਸੀਂ ਜਾਣਾ ਅਸੀਂ ਤੁਹਾਡੇ ਨਾਲ। ਫਿਰ ਅਸੀਂ ਨਾਲੇ ਲੈ ਚੱਲੇ ਕਿਉਂਕਿ ਸਹਿਜ ਨੂੰ ਵੀ ਬੁਖਾਰ ਸੀਗਾ ਰਾਤ, ਤੁਹਾਨੂੰ ਦੱਸਿਆ ਸਕੂਲ ਤੋਂ ਆ ਕੇ ਫਿਰ ਆਇਆ, ਜੇ ਉੱਥੇ ਬਿਮਾਰ ਹੋ ਜਾਂਦੀ ਫਿਰ ਲੈ ਕੇ ਆਉਣਾ ਔਖਾ ਹੋ ਜਾਣਾ ਸੀ।
ਮਾਂ ਬੁਖਾਰ ਵਾਲੀ ਗੋਲੀ ਚੱਕਣੀ ਭੁੱਲ ਗਈ ਮੈਂ।
ਆ ਮਿਲੋ ਮਿਲੋ ਜੀ ਸਾਡੇ ਲੜਾਕੂ ਜਹਾਜ਼ ਨੂੰ। ਇੰਨਾ ਲੜਾਕਾ ਹੈ ਨਾ ਇਹ ਬੰਦਾ, ਇੰਨਾ ਲੜਾਕਾ ਹੈ।
ਸਹੀ ਲੜਦਾ ਗਾ ਜਿਹੜਾ।
ਆ ਸੱਚ ਸੱਚੀ ਸੱਚੀ ਦੱਸਿਆ ਧਿਆਨ।
ਗਾਇਸ, ਸਾਡੇ ਪਾਪਾ
ਸਹੀ ਲੜਦਾ।
ਹਾਂ ਹਾਂ, ਸੱਚ ਇਹ ਇਹ ਲੜਾਕੂ ਬੰਦੇ ਦਾ ਸੱਚ ਨਹੀਂ ਸੁਣ ਹੁੰਦਾ ਹੈਗਾ।
ਲੜਾਕੇ ਆ, ਹੁਣ ਤਾਂ ਮੈਂ ਵੀ ਵੋਟ ਦਿੰਨੀ ਆ ਮੰਮਾ।
ਬਸ ਜਦ ਮੈਂ ਸੱਚ ਬੋਲਦੀ ਹਾਂ ਨਾ, ਫਿਰ ਸੱਚ ਸੁਣਨਾ ਔਖਾ ਹੋ ਜਾਂਦਾ ਹੈ।
ਹੈਲੋ,
ਮੈਨੂੰ ਗੁੱਸਾ ਬਹੁਤ ਚੜਦਾ।
ਹਾਂਜੀ ਵੀਰੇ।
ਡਰਦੇ ਮੇਰੇ
ਅੱਜ ਸਾਡਾ ਪੇਚਾ ਪੈ ਗਿਆ ਸੀਗਾ ਸਵੇਰੇ ਸਵੇਰੇ
ਹੈਂ?
ਪੇਚਾ ਪੈ ਗਿਆ,
ਨਾ ਨਾ,
ਪੇਚਾ ਪੈ ਗਿਆ।
ਨਹੀਂ ਦਿੱਤਾ ਵੀਰੇ।
ਤੇ ਬਾਕੀ ਸਾਰੇ ਚਲੇ ਗਏ ਹੋਣਗੇ। ਅਸੀਂ ਚਲੇ ਤਾਂ ਦਸ ਕੁ ਵਜੇ ਜਾਣਾ ਸੀ, ਸਾਢੇ ਕੁ ਦਸ ਵਜੇ, ਪਰ
ਨਹੀਂ ਨਹੀਂ, ਮੈਨੂੰ ਨੰਬਰ ਨਹੀਂ ਦਿੱਤਾ। ਕਹਿੰਦਾ ਸੀ ਘੰਟੇ ਬਾਅਦ ਫੋਨ ਕਰੂੰਗਾ, ਐਂ ਕਹਿੰਦਾ ਸੀ, ਮੁੜ ਕੇ ਉਹਨੇ ਚੱਕਿਆ ਨਹੀਂ।
ਸਹਿਜ ਦੇ ਪਾਪਾ ਗੱਡੀ ਭੇਜਣ ਚਲੇ ਗਏ ਸੀਗੇ
ਮੈਂ ਦੋ ਵਾਰ ਫੋਨ।
ਗਿਆਰਾਂ ਵੱਜ ਗਏ।
ਤੇ ਤਾਂ ਕਰਕੇ ਅਸੀਂ ਹੁਣ ਰਸਤੇ 'ਚ ਜਾ ਰਹੇ ਹਾਂ। ਬਸ ਪਹੁੰਚ ਜਾਣਾ ਸੀ ਟਾਈਮ ਦੇ ਨਾਲ ਹੀ। ਤੇ ਗਰਮੀ ਬਾਹਰ ਤਾਂ ਬਹੁਤ ਜ਼ਿਆਦਾ, ਗੱਡੀ 'ਚ ਬੈਠ ਕੇ ਨਹੀਂ ਪਤਾ ਲੱਗਦਾ।
ਹਾਂ,
ਤੇ ਗੁੰਨੂ ਸਾਹਿਬ ਉਹ ਨਹੀਂ ਕਹਿੰਦੇ ਸੀਗੇ ਵੀ ਗੱਡੀ ਨੀ ਵਿੱਚੋਂ ਦਿਖਾਈ, ਦਿਖਾਵਾਂਗੇ ਪੁੱਤ।
ਆਹੋ, ਚੱਲ ਗੱਲ ਕਰ ਲੈ, ਚਾਹੇ ਤੂੰ ਹੀ ਕਰ ਲੈ ਭਾਈ, ਮੁੜ ਕੇ ਮੈਂ ਤਾਂ ਪੈਸੇ ਦੇਣੇ ਨੇ, ਗੱਲ ਤਾਂ ਇੱਕੇ ਆ।
ਗੱਡੀ ਤਿਆਰ ਹੋਈ ਆ ਹਜੇ ਕੱਲ ਆ। ਸੀਟ ਕਵਰ ਕੱਲ ਪਵਾ ਕੇ ਲੈ ਕੇ ਆਏ ਨੇ, ਹਜੇ ਥੋੜਾ ਜਿਹਾ ਰਹਿੰਦਾ ਕੰਮ ਜਿਹਾ ਬਸ।
ਫਿਰ ਕੀ ਹੋ ਗਿਆ, ਤੂੰ ਕਰ ਲੇਗਾ ਯਾਰ, ਫਿਰ ਕੀ ਹੁੰਦਾ।
ਹੋ ਗਿਆ ਫਾਈਨਲ ਤਾਂ ਸ਼ਾਇਦ ਥੋੜਾ ਬਹੁਤਾ ਰਹਿ ਗਿਆ, ਉਹ ਤੁਹਾਨੂੰ ਮੈਂ ਦਿਖਾਉਂਗੀ ਫਿਰ।
ਮੈਨੂੰ ਗੱਡੀਆਂ ਗੁੱਡੀਆਂ ਦਾ ਇੰਨਾ ਹੈ ਨਹੀਂ, ਮੈਨੂੰ ਵੀਡੀਓ ਵੂਡੀਓ ਗੱਡੀਆਂ ਦੀਆਂ ਬਣਾਉਣੀਆਂ ਨਹੀਂ ਆਉਂਦੀਆਂ।
ਮੈਂ ਬਣਾਉਂਗਾ।
ਕੀ ਕੀ ਦਿਖਾਈਦਾ ਗੱਡੀਆਂ ਦੇ ਵਿੱਚ, ਮੈਨੂੰ ਪਤਾ ਹੀ ਨਹੀਂ ਹੈਗਾ।
ਮੈਂ ਬਣਾਉਂਗਾ, ਮੈਂ ਬਣਾਉਂਗਾ, ਮੈਂ ਬਣਾਉਂਗਾ।
ਇਹ ਪਾਪਾ ਨੂੰ ਪਤਾ, ਪਰ ਪਾਪਾ
ਇਹ ਆ ਬੈਠਾ ਇੱਕ ਸਾਡਾ, ਆ ਦੇਖ, ਇਹਨੂੰ ਇਹਨੂੰ ਸ਼ੌਕ ਹੈ, ਮੈਨੂੰ ਨਹੀਂ ਹੈਗਾ ਇੰਨਾ ਗੱਡੀਆਂ ਗੁੱਡੀਆਂ 'ਚ ਵੀ ਕੀ ਚੀਜ਼ ਲੱਗੀ ਹੈ ਇਹਦੇ ਵਿੱਚ, ਕੀ ਦਿਖਾਉਣਾ, ਮੈਨੂੰ ਤਾਂ ਆਈ ਨਹੀਂ ਸਮਝ ਆਉਂਦੀ ਵੀ ਕੀ
ਇਹ ਮੇਰੇ ਕੋਲ ਗੱਡੀਆਂ ਦਾ ਨਹੀਂ ਸ਼ੌਂਕ ਹੈਗਾ ਮੈਨੂੰ, ਬਟ
ਗਾਇਸ, ਮੈਂ ਦਿਖਾਉਂਗਾ ਤੁਹਾਨੂੰ ਸਮਝ ਨਹੀਂ।
ਦਿਖਾਈਦਾ ਹੁੰਦਾ। ਐਵੇਂ ਦੀ ਹੁੰਦੀ ਹੈ ਮੂਹਰੇ ਤਾਂ ਐਵੇਂ ਜਿਹੀ ਦੀ ਹੁੰਦੀ।
ਪਾਪਾ ਨੂੰ ਫੋਨ ਲੈ ਲਾ।
ਪਾਪਾ, ਫੋਨ ਦਿਓ।
ਮੈਨੂੰ ਆਉਂਦੀਆਂ ਨਹੀਂ, ਮੈਂ ਮੈਂ ਤਾਂ ਮੈਨੂੰ ਤਾਂ ਸਟਾਰਟ ਕਰਨੀ ਵੀ ਨਹੀਂ ਆਉਂਦੀ। ਮੈਂ ਮਾੜੀ ਜਿਹੀ ਕੱਲ ਕਰਕੇ ਦੇਖੀ ਸੀਗੀ, ਅੱਜ ਚਲਾਉਂਗੀ ਮੈਂ, ਠੀਕ ਆ?
ਲੋਕ
ਹੂੰ ਤੂੰ ਚਲਾ ਲੈ।
ਹੈ
ਰਹਿਣ ਦੋ, ਰਹਿਣ ਦੋ। ਲੋ ਪਾਪਾ, ਖੋਲੇ ਲੋਕ।
ਮੈਂ ਅੱਜ ਗੱਡੀ ਚਲਾਉਣੀ ਆ। ਜਿਹੜਾ ਬੰਦਾ ਮੈਨੂੰ ਐਂ ਕਹਿ ਦੇਵੇ ਨਾ ਵੀ ਤੂੰ ਚਲਾ ਲੇਂਗੀ।
ਆਪਣੇ ਆਪਣੇ ਚ ਨਾ ਮੰਮਾ ਜਨੂਨ ਹੋਣਾ ਚਾਹੀਦਾ। ਉਧਰ ਸਕੂਟਰੀ ਦੇਖੀ ਆ, ਮੈਂ ਜਨੂਨ ਰੱਖਿਆ ਵੀ ਮੈਂ ਚਲਾ ਲੂੰਗੀ, ਮੈਂ ਚਲਾ ਲਈ।
ਹਾਂ, ਮੈਂ YouTube ਤੇ ਆਈ ਆ, ਮੈਂ YouTube ਤੇ ਆ ਕੇ ਨਾ ਮੈਂ ਬਹੁਤ ਡਾਮਾਡੋਲ ਹੋਈ ਆ ਵੀ ਮੈਂ ਬੰਦ ਕਰਦਾ ਬੰਦ ਕਰਦਾ, ਪਰ ਹੁਣ ਮੈਂ ਸਿਖਰ ਦੀ ਪੌੜੀ ਤੇ ਆ ਗਈ, ਚਾਹੇ ਜਿਵੇਂ ਮਰਜ਼ੀ ਹਾਲਾਤਾਂ ਨਾਲ ਆ ਗਈ। ਜੇ ਮੈਂ ਗੱਡੀ ਸਿੱਖਣ ਤੇ ਆ ਗਈ ਨਾ, ਫੱਟੇ ਚੱਕ ਦੂੰਗੀ ਫੱਟੇ।
ਰੋਜ਼ ਖੰਨੇ ਗੱਡੀ ਹੋਇਆ ਕਰੂਗੀ ਪਾਪਾ।
ਮੋ ਰੋਜ਼ ਤਾਂ ਮੈਂ ਕਹਿੰਦੀ ਹਾਂ ਬਹੁਤ ਅੱਗੇ ਮੈਂ ਪੁੱਤ ਘੁੰਮਦੀ
ਹਾਂ ਹਾਂ ਅਵੇ ਤੂੰ ਬੇਕਾਰ ਜੀ ਗੱਲ ਕਰਕੇ ਮਾਰਦਾ, ਤੂੰ ਗੱਲ ਨਾ ਕਰ।
ਮਜ਼ਾਕ ਕਰਦੇ ਆ।
ਜਾਣੇ ਵਾਲੇ ਹੀ ਤਾਂ ਪੰਗਾ ਏ, ਬਸ ਜਾਣਾ ਹੀ ਤਾਂ ਮੈਨੂੰ ਔਖਾ ਲੱਗਦਾ ਕਿਤੇ ਜਾਣਾ ਹੋਣਾ। ਤੇ
ਉਹ ਮੰਮਾ ਇੱਕ ਡਰ ਜਿਹਾ ਬੈਠਾ ਹੁੰਦਾ ਵੀ
ਕਣਕਾਂ ਸਾਰੀਆਂ ਚੱਕ ਹੋ ਗਈਆਂ, ਥੋੜੀਆਂ ਬਹੁਤੀਆਂ ਹੀ ਬਸ ਰਹਿ ਗਈਆਂ। ਛੇਤੀ ਛੇਤੀ ਕੰਮ ਨਿਬੜ ਜਾਵੇ ਵੀ ਕਣਕਾਂ ਦਾ ਵੀ ਛੇਤੀ ਛੇਤੀ, ਮਤਲਬ ਕਿ ਤੂੜੀ ਵਗੈਰਾ ਸਾਰਾ ਕੁਛ ਛੇਤੀ ਛੇਤੀ ਚੱਕ ਲੈਣ, ਕਿਉਂਕਿ ਤੂੜੀ ਤਾੜੀ ਜਦ ਹੁਣ ਬਣਨੀ ਆ ਨਾ, ਉਦੋਂ ਜ਼ਿਆਦਾ ਸਾਰੇ ਘਰਾਂ 'ਚ ਬੁਰਾ ਹਾਲ ਹੋਣਾ ਏ।
ਸਾਰੇ ਫਿਰ ਛੇਤੀ ਛੇਤੀ ਠੀਕ ਹੋ ਜਾਣ, ਸਾਰੇ ਛੇਤੀ ਛੇਤੀ ਠੀਕ ਹੋ
ਤਾਂ ਕਰਕੇ ਮੈਂ ਹਜੇ ਸਫਾਈਆਂ ਨਹੀਂ ਦਾ ਕੰਮ ਛੇੜਿਆ ਨਹੀਂ ਹੈਗਾ। ਮੈਨੂੰ ਇਹ ਆ ਵੀ ਤੂੜੀਆਂ ਤਾੜੀਆਂ ਚੱਕੀਆਂ ਜਾਣ, ਉਸ ਤੋਂ ਬਾਅਦ ਫਿਰ ਆਪਾਂ ਸਫਾਈਆਂ ਦਾ ਕੰਮ ਸ਼ੁਰੂ ਕਰੀਏ। ਤੇ ਅਸੀਂ ਚੱਲੇ ਆ ਜੀ ਅੱਜ ਲੁਧਿਆਣੇ। ਤੁਹਾਨੂੰ ਪਤਾ ਹੀ ਆ ਸਾਡੇ ਮਾਮਾ ਜੀ ਲੁਧਿਆਣੇ ਰਹਿੰਦੇ, ਤੇ ਹੁਣ ਅਸੀਂ ਜਾਂਦੇ ਆ ਲੁਧਿਆਣੇ ਨੂੰ। ਕੰਮ ਸਾਰੇ ਰੋਟੀ ਪਾਣੀ ਬਣਾਇਆ, ਫਿਰ ਆਪਣਾ ਸਾਰੇ ਕੰਮ ਕੱਪੜੇ ਕੁੱਪੜੇ ਧੋਤੇ। ਇੱਥੇ ਉੱਠਣਾ, ਉੱਠ ਕੇ ਵਾਲਾਂ ਚ ਮਾਰਨੇ ਆ ਡਰਾਇਰ ਜੀ, ਮਾਰ ਕੇ ਲਾ ਕੇ ਉਹ ਸਪਰੇਅ ਜੀ, ਬਸ ਜੀ।
ਜੈਲ ਜੈਲ
ਅਸੀਂ ਤਾਂ ਕੰਮ ਹੀ ਬਹੁਤ ਆ, ਅਸੀਂ ਕੰਮ ਦੂਏ ਬੰਦੇ ਦਾ ਕੰਮ ਨਹੀਂ ਗਿਣਨਾ ਵੀ ਕਿੰਨੇ ਉੱਠ ਕੇ ਕਰਨੇ ਆ ਜਿਹੜੇ, ਫਿਰ ਉੱਠਣਾ ਵੀ ਨਹੀਂ ਕਹੇ ਤੇ ਇੱਕ ਵਾਰ।
ਹੋ ਗਿਆ ਤਿਆਰ ਕੰਮ ਬਹੁਤ।
ਜਿਹੜਾ ਬੰਦੇ ਨੇ ਬਾਹਰ ਕੰਮ ਕਰਨਾ ਉਹ ਜਨਾਨੀ ਨਹੀਂ ਕਰ ਸਕਦੀ, ਜਿਹੜਾ ਜਨਾਨੀਆਂ ਵਾਲਾ ਕੰਮ ਆ ਉਹ ਜਨਾਨੀਆਂ ਨੇ ਕਰਨਾ।
ਹਾਂ ਹਾਂ ਹਾਂ
ਜਿਹੜਾ ਬੰਦਾ ਕਰਦਾ ਨਾ, ਬੰਦੇ ਦਾ ਗਿਣਤੀ ਉਹ ਨਹੀਂ, ਬੰਦਾ ਤਾਂ ਰਾਤ ਨੂੰ ਸੌਂਦਾ ਵੀ ਨਹੀਂ, ਭੱਜਦਾ ਭੁੱਖਾ ਰਹਿੰਦਾ। ਤੁਸੀਂ ਘਰੇ ਪੱਖੇ ਥੱਲੇ ਰਹਿਣਾ, ਅਸੀਂ ਗਰਮੀ 'ਚ ਰਹਿਣਾ, ਕੱਪੜੇ ਭਿੱਜੇ ਰਹਿਣੇ ਹਰ ਟਾਈਮ।
ਓਹ ਤਾਲੀਆਂ ਹੋ ਜਾਏ।
ਬਸ ਬਸ ਤੀਵੀਆਂ ਦੇ ਕੰਮ ਦੀ ਕੋਈ ਕਦਰ ਨਹੀਂ ਹੈਗੀ।
ਤੀਵੀਆਂ ਦਾ ਕੰਮ ਉਹ ਵੀ ਤੀਵੀਆਂ ਰੋਜ਼ ਪਾੜ ਦਿੰਦੀਆਂ ਨੇ, ਅੱਧਾ ਕਿਲੋ ਆਲੂ ਲਿਆਇਓ, ਅੱਧਾ ਕਿਲੋ ਚੀਨੀ।
ਹਾਂ, ਦੋ ਦਿਨ ਮੈਂ ਬਿਮਾਰ ਨਹੀਂ ਦੋ ਨਹੀਂ ਮੈਂ ਦੋ ਦਿਨ ਬਿਮਾਰ ਹੋ ਗਈ।
ਹਾਂ
ਮੈਂ ਦੋ ਮਿੰਟ ਦਾ ਕੰਮ ਆ ਝਾੜੂ ਪੋਚੇ ਦਾ ਨਾ, ਦੋ ਮਿੰਟ ਦਾ।
ਹਾਂ, ਫਿਰ ਦੋ ਮਿੰਟ ਦਾ ਹੀ ਕੰਮ ਆ, ਇੱਕ ਮਿੰਟ ਦਾ ਕੰਮ ਆ।
ਉਹਨੂੰ ਉਹ ਉਹਨੂੰ ਦੋ ਮਿੰਟ, ਮੈਂ ਕਹਿੰਦੀ ਘਰ ਚ ਦਲਿੱਦਰ ਚੜ ਜਵੇ ਜੇ ਦੋ ਮਿੰਟ ਵਾਲੇ ਨਾਲ ਤਾਂ।
ਕੇ ਵੀ ਕਹਿ ਜੇ ਗਏ ਸੀ।
ਦੋ ਮਿੰਟ ਦਾ ਕੰਮ ਆ, ਦੋ ਮਿੰਟ ਦਾ ਝਾੜੂ ਲਾਉਣਾ।
ਹੋਰ ਕਿਤੇ ਤੁਸੀਂ ਮੈਂ ਉਹ ਕਰ ਦਿੰਦੇ ਹੋ, ਏਸੀ ਦੀ ਪਰਤ ਲਾ ਦਿੰਦੇ ਹੋ ਉੱਤੇ।
ਹਾਂ, ਅਸੀਂ ਪਰਤੇ ਲਾਉਣੇ, ਅਸੀਂ ਇੱਕ ਇੱਕ ਚੀਜ਼ ਸਾਫ਼ ਕਰਦੇ ਆ, ਦੋ ਮਿੰਟ ਦੋ ਕੰਮ ਆ। ਉਹ ਮਾਰਿਆ ਝਾੜੂ ਇੱਕ ਮਾਰਿਆ ਇੱਧਰ ਨੂੰ ਇੱਧਰ ਮਾਰ ਕੇ ਚੱਲ ਪੋਚਾ ਲਾ ਕੇ ਚਲੋ ਜੀ ਤਿੱਤਰ।
ਮਾਰਿਆ ਉਧਰ।
ਤੁਹਾਨੂੰ ਕਹਿੰਦੇ ਸਾਡੀ ਜ਼ਬਰਦਸਤ ਵਾਲੀ ਲੜਾਈ ਵੀ ਤੁਹਾਨੂੰ ਦਿਖਾਉਂਗੇ ਨੇ, ਜਾਣੇ ਵਲੋਗ ਚੱਕ ਕੇ ਬਣਾਉਣ ਲੱਗ ਜਾ ਕਰ। ਪਾਪਾ ਦਾ ਅਸਲੀ ਰੂਪ ਜਿਹੜਾ ਸਾਊ ਜਿਹਾ ਬਣ ਜਾਂਦਾ ਨਾ, ਪਾਪਾ ਅਸਲੀ ਰੂਪ, ਅਸਲੀ ਰੂਪ ਪਾਪਾ ਦਾ ਦਿਖਾਇਆ ਕਰਨਾ।
ਅਸਲੀ ਰੂਪ ਤਾਂ ਸ਼ਿਵ ਸ਼ੰਕਰ ਬਣ ਜਾਂਦੇ ਆ ਬਾਪਾ।
ਚਲੋ ਮੇਰੇ ਕੱਪੜੇ ਧੋ ਹੋ ਗਏ, ਮੈਨੂੰ ਬ- ਵੀ ਮੇਰਾ ਹੁਣ ਸੁੱਕ ਵੀ ਗਏ, ਆਪਾਂ ਅੰਦਰ ਵੀ ਰੱਖਿਆ ਏ।
ਅਭੀ ਮੋਬਾਈਲ ਦੇ, ਮੈਂ ਹੁਣ ਦੋ ਤੈਨੂੰ ਫੋਨ ਕਰਨਾ, ਚੱਲ ਉੱਥੇ ਜਾ ਕੇ ਕਰੂੰਗਾ।
ਹਾਂਜੀ, ਇੱਥੇ ਆਪਾਂ ਜਾ ਰਹੇ ਸੀਗੇ ਲੁਧਿਆਣੇ ਨੂੰ ਅਤੇ ਇਹ ਨਾ ਸਟੈਚੂ ਜੇ ਆਪਣੇ ਸਟੈਚੂ ਹੀ ਕਹਿੰਦੇ ਨੇ ਸ਼ਾਇਦ ਇਹਨਾਂ ਨੂੰ, ਸ਼ਾਇਦ ਪਾਪਾ ਨੇ ਰਖਾਏ ਸੀਗੇ ਗੱਡੀ ਦੇ ਵਿੱਚ, ਪਹਿਲਾਂ ਵੀ ਰੱਖੇ ਹੋਏ ਨੇ ਸ਼ਾਇਦ ਪਾਪਾ ਨੇ ਗੱਡੀਆਂ ਦੇ ਵਿੱਚ। ਇੱਕ ਹੈਗਾ ਇਹ ਬੁਰਾ ਮਤ ਬੋਲੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ ਔਰ ਬੁਰਾ ਮਤ ਸੋਚੋ, ਹੈ ਨਾ। ਇਹ ਮੈਨੂੰ ਬਹੁਤ ਕਿਊਟ ਲੱਗਦੇ ਨੇ ਚਾਰੋਂ ਜਾਣੇ, ਮੈਨੂੰ ਬਹੁਤ ਵਧੀਆ ਲੱਗਦੇ ਇਹਨਾਂ ਦੀਆਂ ਗੱਲਾਂ ਜਿਹੜੀਆਂ ਹੈ ਨਾ ਬਹੁਤ ਸੋਹਣੀਆਂ ਲੱਗਦੀਆਂ ਨੇ। ਮਤਲਬ ਕਿ ਇਹਨਾਂ ਨੇ ਜਿਹੜਾ ਦਿੱਤਾ ਹੋਇਆ ਆਪਣਾ ਹਿੰਟ ਹੈ ਨਾ, ਉਹ ਵਧੀਆ ਲੱਗਦਾ ਏ। ਅਤੇ ਅਸੀਂ ਇੱਥੇ ਰਸਤੇ 'ਚ ਜਾ ਰਹੇ ਸੀਗੇ, ਬਸ ਅਸੀਂ ਮਤਲਬ ਕਿ ਤੁਰ ਪਏ ਸੀਗੇ ਘਰ ਤੋਂ, ਤੁਹਾਨੂੰ ਦੱਸਿਆ ਹੀ ਆ ਹੈ ਨਾ ਪਹਿਲਾਂ ਆਪਣਾ ਇੱਥੇ ਅਸੀਂ ਲੁਧਿਆਣੇ।
ਆ ਗਏ ਜੀ ਅਸੀਂ ਲੁਧਿਆਣੇ, ਮਾਮਾ ਜੀ ਉਹਨਾਂ ਦੇ ਘਰ ਨੂੰ ਜਾ ਰਹੇ ਹਾਂ। ਬਸ ਗੁਰਦੁਆਰਾ ਸਾਹਿਬ ਚ ਪਾ- ਮਤਲਬ ਕਿ ਰੱਖਿਆ ਸਾਰਾ ਗੁਰਦੁਆਰੇ ਚ ਹੋਇਆ ਹੀ ਪਾਠ ਵਗੈਰਾ, ਤੇ ਗੱਡੀ ਅਸੀਂ ਘਰ ਕੋਲੇ ਖੜਾਵਾਂਗੇ। ਵੀ ਹਾਂ ਇੰਨਾ ਤਾਂ ਨਹੀਂ, ਸ਼ਹਿਰਾਂ 'ਚ ਤਾਂ ਬਾਹਲੀ ਉਹ ਆ ਦਿੱਕਤ ਆ, ਗੱਡੀ ਗੁੱਡੀ ਖੜਾਉਣ ਦੀ ਸ਼ਹਿਰਾਂ 'ਚ ਬਾਹਲੀ ਦਿੱਕਤ ਆ ਜਾਂਦੀ ਆ। ਆਪਣੇ ਪਿੰਡਾਂ 'ਚ ਜਿੱਥੇ ਮਰਜ਼ੀ ਲਾ ਦੇ, ਆਪਾਂ ਨੂੰ ਇੰਨੀ ਟੈਨਸ਼ਨ ਤਾਂ ਨਹੀਂ ਹੁੰਦੀ। ਖੁੱਲੀਆਂ ਖੁੱਲੀਆਂ ਆਪਣੇ ਤਾਂ ਵੈਸੇ ਵੀ ਘਰ ਕਿੰਨੀ ਕਿੰਨਾ ਖੁੱਲ੍ਹਾ ਖੁੱਲ੍ਹਾ ਏ। ਉਰੇ ਥੋੜ੍ਹਾ ਜਿਹਾ ਬਸ ਸ਼ਹਿਰਾਂ 'ਚ ਇਹੀ ਹੋ ਜਾਂਦਾ।
ਆਪਾਂ ਰਹਿੰਦੇ ਵੀ ਨਾ ਸ਼ਾਂਤ।
ਨਾਲੇ ਆਪਾਂ ਨੂੰ ਇੰਨਾ ਤਾਂ ਜਾਣਾ ਨਹੀਂ ਪੈਂਦਾ ਮਾਮੇ ਉਹਨਾਂ ਦੇ ਘਰ ਨੂੰ।
ਵੀ ਟਾਈਮ ਲਵਾਈ ਸੀ। ਹੋਰ ਕਿੰਨਾ ਜਾਣਾ ਪੈਂਦਾ? ਸਾਹਮਣੇ ਦਾ ਘਰ ਆ ਗਿਆ ਬਸ। ਆ ਕੱਟ ਨਹੀਂ ਪੈਂਦਾ,
ਕਿੱਥੇ ਆ ਗਿਆ ਹਜੇ?
ਆ ਇੱਧਰ ਨੂੰ ਮੁੜ ਜਾਣਾ,
ਕਿੱਧਰ ਨੂੰ?
ਇੱਧਰ ਨੂੰ।
ਇੱਧਰ ਨੂੰ।
ਬਾਹਾਂ ਮੁੜ ਜਾਣਾ। ਹੂੰ
ਓ
ਸ਼ਾਇਦ ਆਪਣੇ ਕੋਲ ਹੀ, ਸ਼ਾਇਦ ਆਪਣੇ
ਬਾਲਾ ਪਤਾ,
ਤੁਹਾਨੂੰ ਆਹ ਦੇਖ
ਕੋਲ ਹੀ।
ਵੀ ਤੂੰ ਕਿਹਾ,
ਕਿੰਨ
ਬਾਲਾ ਪਤਾ ਤੂੰ
ਮੈਂ ਕਿਹਾ ਸਹਿਜ ਆਪਣੇ ਕੋਲ।
ਹੁਣ ਸਿੱਧਾ ਹੀ।
ਤਰਬੂਜ ਵਰਗਾ ਮੂੰਹ ਕਰਕੇ ਝੂਠ ਬੋਲੀ ਜਾਂਦੇ।
ਆਹੋ, ਓਏ ਤੂੰ ਮੁੱਕਰਦਾ ਬਹੁਤ ਆ।
ਹਾਂ ਆਹ ਦੇਖ ਖੜੀਆਂ ਗੱਡੀਆਂ, ਆਹ ਦੇਖ ਹੁਣ ਆਏ ਆਪਾਂ ਅਸਲੀ ਉਹਦੇ ਪਰ।
ਸ਼ਾਇਦ ਹੁਣ ਮੁੱਕਰ ਗਿਆ। ਉਹ ਖੜੀ
ਇਹ ਉਹ ਜਾਂਦੀ ਹੈ ਮਾਮਾ ਜੀ ਉਹਨਾਂ ਦੇ ਘਰ ਨੂੰ ਵੀ। ਇਹ ਆ ਹੁਣ ਗੱਡੀ ਕਿੱਥੇ ਲਾਵਾਂਗੇ ਆਪਾਂ?
ਜਿੰਨ ਚਿੱਟ ਖੜੀ ਜਿੰਨ। ਮੈਂ ਕਹਾ ਸੁਪਰਾ ਖੜੀ ਹੈ।
ਜਾ ਉੱਤਰ, ਚਲੋ।
ਉਹ ਬੂਟ ਇੱਥੇ ਤਾਂ।
ਉਹ ਅੱਗੇ ਜਾ ਕੇ ਹੈਗਾ ਸਾਡੇ ਮਾਮਾ ਜੀ ਦਾ ਘਰ। ਵਾਪਸ ਜੇ ਗੁਰਦੁਆਰਾ ਸਾਹਿਬ ਤੋਂ ਆਉਂਦੇ ਹੋਏ ਇੱਧਰ ਨੂੰ ਆਏ ਫਿਰ ਤੁਹਾਨੂੰ ਦਿਖਾਵਾਂਗੇ, ਉਰੇ ਤੋਂ ਦਿਖਣਾ ਨਹੀਂ ਹੈਗਾ। ਉਹ ਉੱਪਰ ਚੁਬਾਰੇ ਜਿਹੜੇ ਐਂਡ ਲਾਸਟ ਦੇ ਵਿੱਚ ਜਾ ਕੇ ਗਲੀ ਬੰਦ ਹੋ ਜਾਂਦੀ ਅੱਗੇ ਜਾ ਕੇ। ਸ਼ਾਇਦ ਪਾਪਾ ਗੱਡੀ ਲਾਉਣ ਲੱਗੇ ਹੋਏ ਨੇ, ਦੇਖੋ ਕਿੱਥੇ ਲਾਉਂਦੇ ਨੇ। ਤੇ ਸਾਰੀਆਂ ਗੱਡੀਆਂ ਫਰੂਰੀ ਖੜੀਆਂ ਨੇ।
ਹਾਂਜੀ, ਅਸੀਂ ਜਾ ਆਏ ਸੀਗੇ ਭੋਗ 'ਤੇ ਅਤੇ ਇਹ ਹੈਗਾ ਜੀ ਸਾਡੇ ਨਾਲ ਹੀ ਪਿੰਡ ਬਰਵਾਲੀ ਆ ਜੀ। ਇੱਥੇ ਨਾ ਬਰਵਾਲੀ ਮਤਲਬ ਕਿ ਜਿਹੜੇ ਝੁੱਗੀਆਂ 'ਚ ਰਹਿੰਦੇ ਨੇ ਕਾਫੀ ਜ਼ਿਆਦਾ ਹੈ ਨਾ, ਵਿਚਾਰੇ ਭੈਣ ਭਾਈ ਹੈ ਨਾ, ਕਾਫੀ ਆਪਣੇ ਹੈ ਨਾ ਬਹੁਤ ਜ਼ਿਆਦਾ ਬੈਠੇ ਨੇ ਇੱਥੇ। ਅਤੇ ਮੈਂ ਨਾ ਛੋਟੇ ਬੱਚੇ ਹੁੰਦੇ ਨੇ, ਜਿਵੇਂ ਆਪਣੇ ਬੱਚਿਆਂ ਦੇ ਕੱਪੜੇ ਹੁੰਦੇ ਨੇ ਹੈ ਨਾ, ਮੈਂ ਇਹਨਾਂ ਨੂੰ ਹੀ ਦੇ ਕੇ ਜਾਂਦੀ ਹਾਂ ਹਰ ਵਾਰ। ਇਹਨਾਂ ਨੂੰ ਛੋਟੇ ਹੋਏ ਹੋਏ ਕੱਪੜੇ ਜਿਹੜੇ ਸਾਈਜ਼ ਉਹਨਾਂ ਦੇ ਨਹੀਂ ਆਉਂਦੇ ਹੁੰਦੇ, ਉਹ ਫਿਰ ਇੱਥੇ ਦੇ ਜਾਂਦੀ ਹਾਂ। ਖਾਣ ਪੀਣ ਵਾਲੀਆਂ ਚੀਜ਼ਾਂ ਵੀ ਫਿਰ ਮੈਂ ਇੱਥੇ ਵੰਡ ਜਾਂਦੀ ਹਾਂ ਹੈ ਨਾ। ਹੁਣ ਸਾਰੇ ਕਹਿਣਗੇ ਵੀ ਜੇ ਵੰਡਿਆ ਸੀਗਾ, ਵੀਡੀਓ ਬਣਾਉਣ ਦਾ ਕੋਈ ਬਣਦਾ ਬਣਦਾ ਨਹੀਂ ਸੀਗਾ ਹੈ ਨਾ, ਕਿਉਂਕਿ ਦੇਖੋ ਜੀ, ਇਹ ਅਸੀਂ ਆਪਣੀ ਲਾਈਫ ਦਿਖਾ ਰਹੇ ਹਾਂ ਤੁਹਾਨੂੰ ਹੈ ਨਾ। ਇਹਦੇ ਵਿੱਚ ਅਸੀਂ ਦਿਖਾਉਣਾ ਤੁਹਾਨੂੰ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਹੈ ਨਾ। ਅਤੇ ਜੇ ਕੋਈ ਅਸੀਂ ਚੰਗਾ ਕੰਮ ਕਰ ਰਹੇ ਹਾਂ ਹੈ ਨਾ, ਉਹ ਵੀ ਤੁਹਾਨੂੰ ਦਿਖਾਉਣਾ ਸਾਡਾ ਬਣਦਾ, ਕਿਉਂਕਿ ਕਈ ਭੈ ਵੀਰ ਭੈਣ ਜਦੋਂ ਦੇਖਦੇ ਨੇ ਫਿਰ ਉਹਨਾਂ ਨੂੰ ਵੀ ਪਤਾ ਲੱਗਦਾ ਵੀ ਹਾਂ, ਅਸੀਂ ਵੀ ਇੱਦਾਂ ਕਰੀਏ ਹੈ ਨਾ। ਹੁਣ ਕਈ ਨੂੰ ਕਈ ਨੂੰ ਨਹੀਂ ਪਤਾ ਹੁੰਦਾ, ਕਹਿ ਦਿੰਦੇ ਅਸੀਂ ਕਿੱਥੇ ਦਾਨ ਕਰੀਏ, ਅਸੀਂ ਉੱਥੇ ਦਾਨ ਕਰ ਦਈਏ, ਪਰ ਆਪਾਂ ਨੂੰ ਦਾਨ ਉੱਥੇ ਕਰਨਾ ਚਾਹੀਦਾ ਜਿੱਥੇ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਲੋੜ ਆ ਹੈ ਨਾ। ਇੱਥੇ ਨਾ ਅਸੀਂ ਮਤਲਬ ਕਿ ਉਹ ਜੀ ਜਲ ਜੀਰਾ ਦੀਆਂ ਬੋਤਲਾਂ ਖਰੀਦ ਲਈਆਂ ਸੀਗੀਆਂ।
ਚਾਰ ਪੰਜ ਦੇ ਦੇ ਉਹਨਾਂ ਨੂੰ, ਚਾਰ ਪੰਜ ਦੇ ਦੇ, ਉਹ ਗਾਹਾਂ ਦੇ ਦੇਣਗੇ ਬੱਚਿਆਂ ਨੂੰ ਆਪਣੇ।
ਗਰਮੀਆਂ ਦੇ ਵਿੱਚ ਮੈਂ ਜ਼ਿਆਦਾਤਰ ਇਹੀ ਕਰਦੀ ਹੁੰਦੀ ਹਾਂ, ਜਲ ਜੀਰੇ ਦੀਆਂ ਬੋਤਲਾਂ ਹੈ ਨਾ, ਜਿੰਨਾ ਕੁ ਮੇਰੇ ਤੋਂ ਨਿਕਲਦਾ
ਦੇ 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 ਕੋਈ ਨਹੀਂ।
ਹੋਰ ਵੀ ਹੈਗੇ ਨੇ
ਦਸਵੰਧ ਆਪਾਂ ਕੱਢ ਦਿੰਦੇ ਹਾਂ ਹੈ ਨਾ।
ਆਹੋ।
ਅਤੇ ਇੱਥੇ ਨਾ ਸੈਦ ਦੇ ਪਾਪਾ ਨੇ ਮਤਲਬ ਕਿ ਇਹ ਗੱਡੀ ਦਾ ਜਿਹੜਾ ਪਹਿਲਾ ਗੇੜਾ ਲਾਇਆ ਸੀ ਨਾ, ਉਹ ਸੈਦ ਦੇ ਪਾਪਾ ਨੇ ਪੈਸੇ ਦੇ ਦਿੱਤੇ ਸੀਗੇ। ਉਹ ਫਿਰ ਮੈਨੂੰ ਦੇ ਦਿੰਦੇ ਹੁੰਦੇ ਨੇ ਵੀ ਜੋ ਤੂੰ ਕਰਨਾ ਉਹਨਾਂ ਦਾ ਇਹ ਕਰ ਲਾ ਹੈ ਨਾ। ਫਿਰ ਮੈਂ ਆਪਣਾ ਜਿਵੇਂ ਪਹਿਲਾਂ ਤਾਂ ਆਪਣੇ ਗੁਰਦੁਆਰਾ ਸਾਹਿਬ ਨੂੰ ਹੈ ਨਾ, ਜਿੰਨਾ ਜਿੰਨਾ ਸਾਰਿਆਂ ਸਰਧਾ ਹੁੰਦੀ ਆ ਆਪਣੀ ਹੈ ਨਾ, ਸ਼ਰਧਾ ਦੇ ਮੁਤਾਬਿਕ ਸਾਰੇ ਆਪਣੇ ਸਿੰਘਾਂ ਸ਼ਹੀਦਾਂ ਦਾ ਕਰ ਦਿੰਦੀ ਹਾਂ। ਅਤੇ ਜਿਹੜੇ ਬਾਕੀ ਪੈਸੇ ਬਚੇ ਸੀਗੇ, ਫਿਰ ਮੈਂ ਆਪਣੀਆਂ ਇਹ ਬੋਤਲਾਂ ਲਿਆਈ ਸੀਗੀ, ਪੇਟੀਆਂ ਇਕੱਠੀਆਂ ਚੱਕ ਲਿਆਏ ਸੀਗੇ, ਫਿਰ ਉੱਥੇ ਸਾਰਿਆਂ ਨੂੰ ਵੰਡਤੀਆਂ ਸੀ। ਪਰ ਮੈਂ ਵੀਡੀਓ ਥੋੜ੍ਹੀ ਥੋੜ੍ਹੀ ਉਹ ਬਣਾਈ ਸੀਗੀ, ਕਿਉਂਕਿ ਅਸੀਂ ਰੁਕ ਰੁਕ ਕੇ ਵੰਡਦੇ ਜਾਂਦੇ ਸੀਗੇ। ਕਾਫੀ ਜਗ੍ਹਾ 'ਤੇ ਝੁੱਗੀਆਂ ਲਾ ਲਾ ਕੇ ਬੈਠੇ ਨੇ ਹੈ ਨਾ, ਫਿਰ ਉੱਥੇ ਕਾਫੀ ਜ਼ਿਆਦਾ ਜਾਣੇ ਸੀਗੇ ਤਾਂ ਕਰਕੇ।
ਕਹਿੰਦੀ ਲਾਈਨ ਬਣਾ ਲਓ ਵੀ ਤੇ ਮੈਡਮ ਲੱਗੀ ਉਹਨਾਂ ਦੀ ਤਾਂ ਮਿੰਟ 'ਚ ਤੇਰਾ ਡੱਬਾ ਆ ਫੜ ਕੇ ਲੈ ਜਾਣਗੇ। ਰੋਟੀ ਅਸੀਂ ਖਾ ਲਈ ਫਰੈਂਡਸ, ਤੇ ਸਾਡੇ ਭੱਜ ਗਈ ਹੁਣ ਲਾਈਟ, ਟਾਈਮ ਹੋ ਗਿਆ ਸਾਢੇ ਨੌ ਹੋਣੇ ਵਾਲੇ ਆ। ਅਸੀਂ ਨਾ ਅਸੀਂ ਤੁਰੇ ਸੀਗੇ ਸਾਢੇ ਕੁ ਪੰਜ ਵਜੇ ਲੁਧਿਆਣੇ ਤੋਂ, ਅਸੀਂ ਲੇਟ ਤੁਰੇ ਸੀਗੇ ਲੁਧਿਆਣੇ ਤੋਂ ਵੀ। ਸਾਢੇ ਕੁ ਪੰਜ ਦਾ ਟਾਈਮ ਸੀਗਾ ਜਦੋਂ ਅਸੀਂ ਤੁਰੇ ਸੀਗੇ। ਅਸੀਂ ਸ਼ਾਮ ਨੂੰ ਤੁਰੇ ਆ। ਨਾਲ ਸਾਡੀ ਫਿਰ ਸਾਡੀ ਮਾਸੀ ਪਹਿਲਾਂ ਗਈ ਹੋਈ ਸੀਗੀ, ਪਹਿਲਾਂ ਮਤਲਬ ਕਿ ਕੱਲ੍ਹ ਪਰਸੋਂ ਦੇ ਨਾਲ ਮਾਸੀ ਆਈ ਆ ਸਾਡੀ। ਤੇ ਰੋਟੀ ਖਾ ਲਈ। ਉਹ ਖੜੀ ਆ ਸਹਿਜ। ਬਾਜਰਾ ਪਾਇਆ ਸੀ, ਉਹ ਡੱਬੇ 'ਚ ਹੈ ਨਹੀਂ
ਹੈਗਾ ਥੋੜਾ।
ਬਾਹਰ ਹਨੇਰੀ ਚੱਲਦੀ ਆ, ਮੀਂਹ ਆ ਗਿਆ।
ਮੀਂਹ ਨਹੀਂ ਵੀ ਪੈਂਦਾ ਸੀਗਾ, ਕਣੀਆਂ ਹੀ ਵੇਖੀਆਂ।
ਉਹ ਨਹੀਂ ਆ, ਇਹਨੂੰ ਪਾਣੀ ਨਾਲ ਵਿੱਚ ਰੱਖਦਾ।
ਹਾਂਜੀ, ਹਾਏ ਹਾਏ, ਰੱਖ ਦੋ ਇਹਨੂੰ, ਮੈਂ ਸਵੇਰੇ ਕਰੂੰਗੀ ਤੋੜ ਕੇ, ਹੁਣ ਨਹੀਂ ਮੇਰੇ 'ਚ ਹਿੰਮਤ ਹੈਗੀ।
ਸੁੱਕ ਜਾਣਾ ਨਾ, ਪਾਣੀ ਉੱਤੇ ਛਿੜਕ ਕੇ ਰੱਖ ਇਹਨਾਂ ਨੂੰ।
ਤੁਹਾਨੂੰ ਕਿਹਨੇ ਕਹਿਤਾ?
ਪਾਣੀ ਨਾਲ
ਲੱਤਾਂ ਬੰਦ।
ਨਾ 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 ਨਾ, ਇਹ ਨਾ ਜੜਾਂ ਦੀਆਂ ਉਹਦੇ 'ਚ ਵੀ ਹੁੰਦੇ ਪਏ ਕਹਿੰਦੇ।
ਬਚ ਨੇ।
ਖੜ ਜਾ ਇੱਕ ਮਿੰਟ, ਇੱਕ ਮਿੰਟ,
ਹੋਰ ਮੈਂ ਕਿਹਾ।
ਇੱਕ ਮਿੰਟ। ਪਰ ਇਹ ਮੈਨੂੰ ਸਵੇਰੇ ਚਾਹੀਦਾ। ਕਾਹਦੇ 'ਚ ਵੀ ਹੋਈਏ? ਗਲਾਸ ਚ ਆ ਜਾਣਗੀਆਂ, ਦੇਖੋ।
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਕੱਢੋ ਤਾਂ ਸਹੀ। ਅਸੀਂ ਇਹ ਟਰਾਈ ਕਰਕੇ ਦੇਖਣ ਲੱਗੇ ਹਾਂ ਹੁਣ। ਗਲਾਸ ਦੇ ਵਿੱਚ ਕਹਿੰਦੇ ਧਨੀਆ ਰੱਖ ਦੇਵੇ, ਪਾਣੀ ਪਾ ਕੇ ਜੜਾਂ ਜੀਆਂ ਭਿਉਂ ਕੇ, ਵੀ ਧਨੀਆ ਖਰਾ ਖਰਾਬ ਨਹੀਂ ਹੁੰਦਾ। ਹਾਏ, ਗੁੰਡਾ ਕਾਹਦੇ ਲਾਉਣੇ ਆ?
ਹੋਰ ਪਾਣੀ ਪਾ,
ਹਵਾ ਆਉਣ ਦੋ ਨਾ।
ਹੋਰ ਪਾਣੀ ਪਾ,
ਹਾਏ ਹਾਏ, ਹੋਰ ਪਾਣੀ ਤਾਂ ਇਹਨੇ ਗਾਲ ਦੇਣਾ।
ਪਾ ਤੂੰ ਪਾਣੀ ਥੱਲੇ ਹੋ
ਉਹ ਬਈ ਗਾਲ ਦੇਣਾ ਇਹਨੇ, ਇੰਨਾ ਪਾਣੀ ਨਹੀਂ ਚ ਪੈਂਦਾ ਹੁੰਦਾ। ਆਹ ਰੋਟੀਆਂ ਦੱਸਾਂ ਕਿਹਨੇ ਖਾਧੀ ਨਹੀਂ ਹੈਗੀ।
ਲੈ ਕੇ ਬੰਦ ਕਰ ਕਰ ਦੇ ਬੰਦ।
ਤੇ
ਆਓ।
ਭਾਂਡੇ ਹੁਣ ਸਵੇਰੇ ਮਾਂਜੂੰਗੀ, ਭਾਂਡੇ ਨਹੀਂ। ਮੈਂ ਨਾ ਥੱਕ ਗਈ, ਮੈਂ ਇੰਨਾ ਚਿਰ ਬੈਠ ਨਹੀਂ ਸਕਦੀ ਹੈਗੀ।
ਕੇਲਾ ਕੁਲਾ ਪਿਆ ਨੀ ਘਰੇ ਕੇਲਾ?
ਬੈਠ ਪਏ ਨੇ, ਕਾਲੇ ਹੋਏ ਪਏ ਨੇ, ਉਹ ਨਹੀਂ ਉਹਨਾਂ ਨੇ ਖਾਣੇ ਹੈਗੇ। ਤੇ ਬਾਹਰ ਨਾ ਚੰਗਾ ਭਲਾ ਮੌਸਮ ਸੀਗਾ, ਹੁਣ ਅਸੀਂ ਆਏ ਆ, ਕੋਈ ਮੀਂਹ ਦਾ ਹੈ ਨਹੀਂ ਸੀਗਾ ਵੀ ਮੀਂਹ ਆਊਗਾ। ਦੇਖੋ, ਹਾਏ, ਬਾਹਰ ਠੰਡੀ ਠੰਡੀ ਹਵਾ, ਹਾਏ ਕਿੰਨਾ ਮਿੱਟੀ ਦੀ ਖੁਸ਼ਬੂ, ਠੰਡੀ ਠੰਡੀ ਹਵਾ।
ਅੱਜ ਮੀਂਹ ਉਧਰ ਨੂੰ ਪੈ ਰਿਹਾ।
ਪਰ ਵਿਹੜੇ 'ਚ ਸਾਡੇ 'ਚ ਹੁਣ ਗੰਦ ਪੈਣਾ ਸ਼ੁਰੂ ਹੋ ਗਿਆ, ਗਿਰਨਾ ਪੱਤੇ, ਧੂੜ ਮਿੱਟੀ, ਪਰ ਮਿੱਟੀ ਦੀ ਖੁਸ਼ਬੂ ਆ ਰਹੀ ਹੈ ਇੰਨੀ ਸੋਹਣੀ। ਤੇ ਮੀਂਹ ਲੱਗ ਗਿਆ ਪੈਣ, ਭੋਰਾ ਵੀ ਮੀਂਹ ਨਹੀਂ ਸੀਗਾ। ਅਸੀਂ ਹੁਣੇ ਆਏ ਆ, ਅਸੀਂ ਥੋੜੇ ਜਿਹਾ ਲੇਟ ਆਏ ਆ ਤੇ ਆ ਕੇ ਰੋਟੀ ਪਾਣੀ ਖਾਧਾ ਬਸ। ਆ ਬੰਦ ਕਰ ਦੇ ਬਾਹਰ, ਲਾਈਟ ਬੰਦ ਕਰ ਦੇ ਹੁਣ। ਕਰ
ਸਾਹਮਣੇ।
ਇੰਨੀ ਜ਼ਿਆਦਾ ਗਰਮੀ ਲੱਗ ਰਹੀ ਆ, ਜੀ ਕਰਦਾ ਨਹਾ ਲਵਾਂ, ਪਰ ਹੁਣ ਨਹਾਉਣਾ ਨਹੀਂ ਹੈਗਾ। ਬਾਕੀ ਪਤਾ ਵੀ ਨਹੀਂ ਹੈਗਾ, ਜੇ ਲਾਈਟ ਨਾ ਆਈ ਫਿਰ ਤਾਂ ਨਹਾਉਂਗੀ ਮੈਂ ਰਾਤ ਨੂੰ ਉੱਠ ਕੇ। ਗਰਮੀ ਬਹੁਤ ਜ਼ਿਆਦਾ ਲੱਗ ਰਹੀ,
ਮੈਂ ਬਸ ਪੈਰ ਧੋਣੇ ਆ ਬਸ। ਉਹ ਉਹ ਜੇ ਮੰਨ ਲਓ ਗਰਮੀ ਲੱਗੀ, ਮੈਂ ਪੈਰ ਧੋਣੇ।
ਬਹੁਤ ਗਰਮੀ ਲੱਗ ਰਹੀ ਆ। ਤੇ ਅਸੀਂ ਜਾ ਆਏ ਜੀ ਮਾਮਾ ਜੀ ਦੇ ਸੰਸ ਸੰਸਕਾਰ ਕਹਿੰਦਾ, ਸੌਰੀ, ਭੋਗ ਸੀਗਾ ਅੱਜ, ਭੋਗ ਤੇ ਅਸੀਂ ਜਾ ਆਏ। ਤੇ
ਪਹਿਲਾਂ ਮੰਮਾ ਲਾ ਲੈਣਾ ਖੁੱਲਾ ਹੀ ਹੁੰਦਾ।
ਏਸੀ ਲਾਇਆ ਹੀ ਨਹੀਂ ਇਹਨਾਂ ਨੇ।
ਇੱਕ ਗੱਲ ਆ ਮੰਮਾ, ਦਾ ਇਹ ਠੰਡੇ ਚ ਭਾਵੇਂ ਨਾ ਭੱਜਦੇ, ਪਰ ਗਰਮੀਆਂ ਚ
ਹਲੇ ਬੰਦ ਕਰ ਦੇ ਪੁੱਤ, ਬਾਅਦ ਚ ਕਰ ਦੇ।
ਤੂੰ ਇਹ ਸ਼ੁਕਰ ਕਰ ਵੀ ਆ ਜਾਵੇ, ਇਹ ਵੀ ਕੋਈ ਪਤਾ ਨਹੀਂ ਹੈਗਾ ਲਾਈਟ ਦਾ।
ਉਹੀ ਤਾਂ ਕਿਹਾ।
ਬਾਕੀ ਤੁਹਾਨੂੰ ਸਵੇਰੇ ਦੱਸਾਂਗੇ ਵੀ ਆਈ ਕਿੰਨੇ ਵਜੇ ਆਈ, ਕਿ ਕਦੋਂ ਕੁ ਆਈ। ਹੁਣੇ ਭੱਜੀ ਹਲ ਮੀਂਹ ਇੱਕੋ ਲੱਖ ਤਾਂ ਆ ਗਿਆ, ਹਨੇਰੀ ਮੀਂਹ।
ਕੱਪੜੇ ਚੇਂਜ ਕਰ।
ਹਲੇ ਅੱਜ ਗਰਮੀ ਬਹੁਤ ਸੀਗੀ, ਵੱਟ ਸੀ, ਪਰ ਸਾਨੂੰ ਤਾਂ ਲੱਗਦਾ ਸੀਗਾ ਵੀ ਵੱਟ ਤਾਂ ਕਰਕੇ ਆ ਵੀ ਉੱਥੇ ਚਲੋ ਹਨਾ ਕਾਫੀ ਜਾਣੇ ਆਏ ਹੋਏ ਸੀਗੇ, ਤਾਂ ਕਰਕੇ ਵੱਟ ਜਿਹਾ ਲੱਗਦਾ ਸੀਗਾ ਗੁਰਦੁਆਰਾ ਸਾਹਿਬ 'ਚ ਵੀ, ਮਤਲਬ ਘਰ ਵੀ। ਤੇ ਬਾਕੀ ਜੀ ਹੁਣ ਇਹ ਵਲੌਗ ਦਾ ਆਪਾਂ ਅੱਜ ਇੱਥੇ ਹੀ ਕਰਦੇ ਆ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਬਸ ਅੱਜ ਦਾ ਵਲੌਗ ਇਹੀ ਸੀਗਾ ਆਪਣਾ, ਕੱਲ੍ਹ ਨੂੰ ਨਿਊ ਵਲੌਗ ਬਣਾਵਾਂਗੇ ਤੇ ਤੁਹਾਡੇ ਸਾਹਮਣੇ ਆਵਾਂਗੇ। ਬਸ ਅੱਜ ਤਾਂ ਤੁਹਾਡੇ ਨਾਲ ਥੋੜ੍ਹੀ ਬਹੁਤੀਆਂ ਗੱਲਾਂ 'ਚ ਹੀ ਆਏ ਆ, ਤੇ ਤੁਹਾਨੂੰ ਪਤਾ ਅੱਜ ਅਸੀਂ ਗਏ ਹੋਏ ਸੀਗੇ। ਮਿਲਾਂਗੇ ਕੱਲ੍ਹ ਨੂੰ ਫਿਰ ਆਪਾਂ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.